ਆਏ ਹਾਏ ਓ ਰੱਬਾ ਓਏ ਬਾਈ, ਜਗਰਾਉਂ ਰੋਡ ਤੇ ਝੋਟਾ ਡੱਕਰਿਆ ਇੱਕ, ਬਾਈਆਂ ਨੂੰ ਰੋਕ ਲਿਆ। ਪਹਿਲਾਂ ਤਾਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਰੁਕੇ ਹਨਾ। ਓਏ ਹੋਏ, ਪਹਿਲਾਂ ਤਾਂ ਬਾਈ ਤੋਂ ਜਾਣਕਾਰੀ ਲੈਣਾ। ਪਹਿਲਾਂ ਤਾਂ ਯਾਰ ਤੁਸੀਂ ਟਰੈਕਟਰ ਦੇਖੋ ਬਾਈ, ਪਹਿਲਾਂ ਤਾਂ ਬਾਈਲਾਰਸ, ਆਏ ਹਾਏ ਓ ਬਾਈ, ਅੱਗ ਕੱਢੀ ਪਈ ਆ ਟਰੈਕਟਰ ਦੀ ਮਿੱਤਰੋ, ਚੈੱਕ ਕਰੋ ਤੁਸੀਂ ਕਿਰਾਂ। ਓਏ ਹੋਏ, ਸਰਾ ਗੱਲਬਾਤ ਆ ਓਏ ਮਿੱਤਰੋ, ਸਰਾ। ਆ ਜਾਓ, ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ। ਝੋਟਾ ਬਾਈ, ਝੋਟਾ ਇੱਕ ਹਿਸਾਬ ਦਾ, ਤੇ ਬਾਈ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਪਹਿਲਾਂ ਤਾਂ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਯਾਰ, ਇੱਕ ਗੱਲ ਕਹੀ ਤੇ ਸਾਡੇ ਤੋਂ ਰੋਕ ਲਿਆ ਨਾ ਤੂੰ।
ਕੋਈ ਚੱਕਰ ਨਹੀਂ ਵੀਰੇ।
ਕਿਹੜਾ ਪਿੰਡ ਕਿਹੜਾ ਬਾਈ ਆਪਣਾ?
ਆਪਣਾ ਪਿੰਡ ਵੀਰੇ ਖੰਜਰਵਾਲ।
ਕਿਹੜਾ ਬਾਈ?
ਖੰਜਰਵਾਲ ਵੀਰੇ।
ਕਿਹੜਾ ਇੱਧਰ ਆਪਣਾ ਮੁੱਲਾਪੁਰ ਕੋਲੇ ਬਾਈ?
ਆਪਣੇ ਵੀਰੇ ਇੱਧਰ ਸਵੱਦੀ ਦੇ ਨਾਲ।
ਓਕੇ ਓਕੇ ਠੀਕ ਆ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਟਰੈਕਟਰ ਦੇਖੋ ਬਾਈ, ਕਿੰਨੇ ਕਿਹੜਾ ਇਹ ਬਾਈਲਾਰਸ ਆ?
ਬਾਈ ਲੱਖ ਆ ਵੀਰੇ।
ਕਿੰਨੇ ਮਾਡਲ ਆ ਬਾਈ ਇਹ?
ਇਹ ਵੀਰੇ ਦੋ ਹਜ਼ਾਰ ਦੋ ਆ।
ਦੋ ਹਜ਼ਾਰ ਦੋ ਮਾਡਲ ਆ ਬਾਈ। ਟਰੈਕਟਰ ਦੇਖੋ ਯਾਰ, ਟਾਇਰ ਟੂਰੀ ਮਾੜਾ ਜਿਹੜੇ ਮਹਿੰਦਰੇ ਮੁੰਦਰੇ ਦੇ ਮਗਰਲੇ ਟਾਇਰ ਆਉਂਦੇ, ਉੱਡੇ ਤਾਂ ਮੂਹਰਲੇ ਟਾਇਰ ਆ ਜੇ। ਤੁਸੀਂ ਚੈੱਕ ਕਰੋ ਬਾਈ, ਮੋਡੀਫਾਈ ਹੋਇਆ ਟਰੈਕਟਰ ਚੈੱਕ ਕਰੋ ਤੁਸੀਂ। ਹਾਏ ਹਾਏ ਹਾਏ, ਖਰਚਾ ਕਿੰਨਾ ਕਰਤਾ ਬਾਈ ਇਹ ਤੇ?
ਬਾਈ ਲੱਖ ਆ ਗਿਆ ਬਾਈ।
ਬਾਈ ਲੱਖ, ਬਾਈ ਲੱਖ ਰੁਪਈਆ ਖਰਚਾ ਹੋਏ ਹੋਏ, ਉਹ ਬਾਈ ਲੱਖ ਰੁਪਈਆ ਖਰਚਾ ਆ ਗਿਆ ਮਿੱਤਰੋ।
ਬਾਈ ਲੱਖ।
ਪਹਿਲਾਂ ਤਾਂ ਯਾਰ ਤੁਸੀਂ ਟਰੈਕਟਰ ਤੇ ਚੈੱਕ ਕਰੋ ਤੁਸੀਂ ਕਿੰਨੀ ਘੈਂਟ ਗੱਲਬਾਤ ਆ। ਤੇ ਤੇ ਉੱਪਰ ਚੜ੍ਹ ਸਕਦੇ ਬਾਈ? ਉੱਪਰ ਤੁਹਾਨੂੰ ਦਿਖਾਉਣੇ ਆ ਉੱਤੋਂ ਜਾ ਕੇ ਬਾਈ, ਝੋਟਾ ਹੀ ਆ ਨਰਾ ਯਾਰ। ਕਿਰਾਂ ਜੇ ਤੁਸੀਂ ਬੈਠੋਗੇ ਨਾ, ਦੇਖੋਗੇ ਬੈਠ ਕੇ ਇੱਥੇ, ਜਿਹੜੀ ਆਹ ਫੀਲਿੰਗ ਆਉਂਦੀ ਹੈ ਨਾ, ਇੱਥੋਂ ਤੁਸੀਂ ਪਤਾ ਲੱਗੂ ਵੀ ਹਾਂ ਕਮਾਲ ਦੀ ਗੱਲਬਾਤ ਆ ਯਾਰ ਬਾਈ। ਬਾਈ ਲੱਖ ਰੁਪਈਆ ਬੰਦਿਆਂ ਨੇ ਖਰਚਾ ਕਰਤਾ ਟਰੈਕਟਰ ਤੇ। ਤੁਸੀਂ ਹੋਰ ਦੇਖੋ ਆ ਸਟੀਅਰਿੰਗ ਸਟੂਰਿੰਗ ਚੈੱਕ ਕਰੋ ਯਾਰ, ਇੱਥੇ ਬੈਠਾ ਤਾਂ ਬੰਦਾ ਐਂ ਲੱਗਦਾ ਜਹਾਜ਼ ਤੇ ਬੈਠਾ ਹੁੰਦਾ। ਜਹਾਜ਼ ਦਾ ਸਿਸਟਮ ਆ। ਆਮ ਟਰੈਕਟਰਾਂ ਦਾ ਬਾਈ ਹਾਈਟ ਦਾ ਹੈ ਟਰੈਕਟਰ ਹੀ ਹੈ ਨਹੀਂ, ਨੋੜ ਤਾਂ ਨਿੱਕੇ ਨਿੱਕੇ ਲੱਗੀ ਜਾਂਦਾ ਟਰੈਕਟਰ, ਜਿਵੇਂ ਫੋਰਚੂਨਰ ਮੂਹਰੇ ਆਲਟੋ ਲੱਗਦੀ ਆ, ਉਸ ਹਿਸਾਬ ਨਾਲ ਕੰਮ ਆ ਜਮਾ। ਸਿਰਾ ਗੱਲਬਾਤ ਆ, ਸ਼ੇਅਰ ਕਰੋ ਮਿੱਤਰੋ ਦੱਬ ਕੇ ਟਰੈਕਟਰ ਨੂੰ, ਘੈਂਟ ਗੱਲਬਾਤ ਆ ਬਾਈ। ਪਤਾ ਚੜਨਾ ਹੀ ਬਾਈ ਸੇ ਔਖੇ ਬੰਦੇ ਦਾ ਕੰਮ ਹੈ ਨਹੀਂ ਗਾ ਟਰੈਕਟਰ ਤੇ। ਓਏ ਹੋਏ, ਪਹਿਲਾਂ ਤਾਂ ਕੈਮਰੇ ਵਿੱਚ ਵੀ ਨਹੀਂ ਪੂਰਾ ਆਉਂਦਾ ਛੇਤੀ। ਓਏ ਓਏ ਹੋਏ ਹੋਏ ਬਾਈ, ਤਿਆਰ ਕਿੱਥੋਂ ਕਰਾਇਆ ਇਹ?
ਗੱਲ ਤੋਂ ਬਾਈ।
ਗਾਲਬ ਤੋਂ ਬਾਈ, ਗਾਲਬ ਤੋਂ ਤਿਆਰ ਹੋਇਆ ਬਾਈ ਟਰੈਕਟਰ, ਚੈੱਕ ਕਰੋ ਤੁਸੀਂ, ਸਿਰਾ ਗੱਲਬਾਤ ਆ ਯਾਰ।
ਗੱਲ
ਟਾਈਮ ਕਿੰਨਾ ਲੱਗ ਗਿਆ ਵੀਰੇ ਤਿਆਰ ਕਰਾਉਣ ਨੂੰ? ਟਾਈਮ
ਕਿੱਦਾਂ ਵੀਰੇ?
ਟਾਈਮ ਹੈਗਾ ਕਿੰਨਾ ਲੱਗ ਗਿਆ ਤਿਆਰ ਕਰਨ ਨੂੰ?
ਇਹਨੂੰ ਵੀਰੇ ਦੋ ਸਾਲ ਲੱਗ ਗਏ।
ਦੋ ਸਾਲ, ਦੋ ਸਾਲ ਹੋ ਗਏ।
ਹੂੰ।
ਕਿੰਨਾ ਟਾਈਮ ਹੋ ਕਿੰਨਾ ਗਿਆ ਤਿਆਰ ਕੀਤੇ ਨੂੰ?
ਇਹਨੂੰ ਵੀਰੇ ਹਜੇ ਛੇ ਕੁ ਮਹੀਨੇ ਹੋਏ ਆ।
ਛੇ ਮਹੀਨੇ ਹੋਇਆ, ਛੇ ਮਹੀਨੇ ਹੋਇਆ ਬਾਈ ਇਹਨੂੰ ਝੋਟੇ ਨੂੰ ਤਿਆਰ ਕੀਤੇ ਨੂੰ।
ਹਾਂ ਠੀਕ ਹੈ।
ਇਹ ਬਾਹਰ ਬੂਰ ਲੈ ਜਾਣਾ ਕਿ ਇੱਥੇ ਹੀ ਬਸ?
ਇੱਥੇ ਹੀ ਆ ਬਾਈ, ਇੱਥੇ ਹੀ ਆ ਬਾਈ।
ਇਹਦੇ ਸ਼ੌਂਕ ਵਾਸਤੇ ਆ। ਖੇਤੀ ਖੂਤੀ ਦਾ ਕੰਮ ਲੈਣੇ ਹੋ ਜਾਂ ਕਿਵੇਂ?
ਨਾ ਨਾ, ਸ਼ੌਂਕ ਵਾਸਤੇ ਹੀ ਆ ਵੀਰੇ।
ਕਿਧਰੋਂ ਊਂ ਹੀ ਬਸ ਬਾਈ ਇਹ ਊਂ ਹੀ ਰੱਖਿਆ ਵਾ, ਪਰ ਊਂ ਜੇ ਖੇਤੀ ਦੇ ਵਿੱਚ ਆ ਗਿਆ ਤਾਂ ਫਿਰ ਧੂੜਾਂ ਪੱਟ ਦੂਗਾ ਟਰੈਕਟਰ ਇਹ। ਇਹਨੂੰ ਅਸਲੀ ਇਹ ਧੂੜਾਂ ਪੱਟ ਟਰੈਕਟਰ ਆ ਬਾਈ। ਮੈਂ ਯਾਰ ਮੈਂ ਕਿਹਾ ਮਗਰਲਾ ਸਪਿਨਰ ਸਪੂਨਰ ਦੇਖੋ ਟਰੈਕਟਰ ਤੇ, ਰੀਝ ਲਾਈ ਆ ਯਾਰ, ਪੂਰੀ ਤਹਿ ਕੱਢੀ ਪਈ ਆ। ਮੈਂ ਕਿਹਾ ਯਾਰ ਆਏ ਹਾਏ ਹਾਏ, ਉਹ ਮਗਰ ਸਕਰੀਨ ਦੇਖੋ ਲੱਗੀ, ਓਏ ਹੋਏ ਉਹ ਬਈ ਐਸ਼ਕਾ ਨਰਾ ਓਏ, ਟਰੈਕਟਰ ਕਾਹਦਾ ਝੋਟਾ ਹੀ ਆ ਬਾਈ।
ਹੈਂ?
ਪੰਜ ਕਿਲੋਮੀਟਰ ਤੋਂ ਦੂਰੋਂ ਤੇ ਜਾਂਦੇ ਵੀ ਆਹ ਕੀ ਆਉਂਦਾ ਓਏ, ਮਾੜੀਆਂ ਮੁੜੀਆਂ ਗੱਡੀਆਂ ਤਾਂ ਉਹੀ ਰਾਹ ਛੱਡ ਜਾਂਦੀਆਂ ਦੇਖ ਕੇ। ਸਿਰਾ ਗੱਲਬਾਤ ਆ ਓਏ, ਸਿਰਾ ਜੀ ਸਿਰਾ। ਇਹ ਬਈ ਆਪਦਾ ਜੱਦੀ ਟਰੈਕਟਰ ਸੀਗਾ, ਭਾਲ ਕੇ ਲਿਆਂਦਾ ਕਦੋਂ?
ਨਾ ਨਾ ਵੀਰੇ, ਭਾਲ ਕੇ ਲਿਆਂਦਾ ਜੀ, ਪਟਿਆਲੇ ਤੋਂ ਲਿਆਂਦਾ ਜੀ।
ਭਾਲ ਕੇ ਲਿਆਂਦਾ ਜੀ, ਠੀਕ ਆ, ਪਟਿਆਲੇ ਤੋਂ ਲਿਆਂਦਾ ਜੀ। ਤੇ ਬਾਈ ਬਾਈ ਲੱਖ ਰੁਪਏ ਉੱਤੇ ਖਰਚਾ ਕਰਤਾ ਯਾਰ, ਇਹ ਕਮਾਲ ਕੀ ਹੋ ਸਕਦੀ ਆ। ਸ਼ੇਅਰ ਕਰਿਓ ਦੱਬ ਕੇ ਵੀਡੀਓ ਨੂੰ ਬਾਈ, ਸਿਰਾ ਗੱਲਬਾਤ ਆ। ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ ਯਾਰ, thank you, ਤੁਸੀਂ ਟਾਈਮ ਕੱਢਿਆ, ਮਿਹਰਬਾਨੀ ਬਾਈ।